ਅੱਜ ਉੱਤੋਂ ਉੱਤੋਂ ਸ੍ਰੀ ਸਾਹਿਬ ਵੀ ਪਾਈ ਹੈ, ਦਸਤਾਰ ਵੀ ਬੰਨ੍ਹੀ ਹੈ, ਦਾੜ੍ਹਾ ਵੀ ਰੱਖਿਆ ਹੈ, ਕੇਸ ਵੀ ਰੱਖੇ ਹੈ, ਮੇਰੇ ਵਰਗੇ ਨੇ ਸਿੱਖਾਂ ਵਾਲਾ ਪਹਿਰਾਵਾ ਵੀ ਪਾਇਆ, ਪਰ ਅੰਦਰੋਂ ਸਿੱਖ ਨਹੀਂ। ਉੱਤੋਂ ਉੱਤੋਂ ਤਾਂ ਕਹਿੰਦੇ ਆ ਮੈਂ ਪੁੱਤ ਹਾਂ ਗੁਰੂ ਗੋਬਿੰਦ ਸਿੰਘ ਦਾ, ਉੱਤੋਂ ਉੱਤੋਂ ਤਾਂ ਕਹਿੰਦੇ ਆ ਮੈਂ ਸਿੱਖ ਹਾਂ ਗੁਰੂ ਗੋਬਿੰਦ ਸਿੰਘ ਦਾ, ਮੱਥਾ ਵੀ ਟੇਕ ਰਹੇ ਹਾਂ, ਗੁਰੂ ਘਰ ਵੀ ਆ ਰਹੇ ਹਾਂ, ਬਾਣੀ ਵੀ ਪੜ੍ਹ ਰਹੇ ਹਾਂ, ਪਰ ਮਾਫ ਕਰਿਓ ਜੀ, ਅੰਦਰ ਹੋਰ ਹੀ ਕਿਤੇ ਭੱਜਿਆ ਪਿਆ। ਮਾੜੀ ਜਿਹੀ ਮੁਸੀਬਤ ਆ ਗਈ, ਕਬਰ ਵੱਲ ਵੀ ਭੱਜਦੇ ਹਾਂ, ਪੀਰ ਵੱਲ ਵੀ ਭੱਜਦੇ ਹਾਂ, ਪਸ਼ੂਆਂ ਵੱਲ ਵੀ ਮੱਥੇ ਟੇਕੀ ਜਾਂਦੇ ਹਾਂ, ਦਰਖਤਾਂ ਵੱਲ ਵੀ ਭੱਜਦੇ ਹਾਂ, ਕੋਈ ਪੁੱਛ ਕੱਢਣ ਵਾਲਾ ਦਿਸ ਗਿਆ ਉੱਧਰ ਵੀ ਤੁਰ ਪਏ, ਜੇ ਸਾਨੂੰ ਹੋਰ ਕਿਸੇ ਦੂਜੇ ਤੀਜੇ ਪਾਸੇ ਲੱਗ ਗਿਆ ਉੱਧਰ ਵੀ ਭੱਜ ਪਏ। ਬਸ ਜਿਹਨੇ ਮਾੜਾ ਜਿਹੀ ਉਂਗਲ ਲਾਈ, ਮਾੜਾ ਜਿਹਾ ਕਿਹਾ ਆ ਜਾ ਬਈ ਆ ਜਾ, ਤੁਰ ਪਾ ਤੁਰ ਪਾ, ਇੱਧਰੋਂ ਤੇਰਾ ਆਹ ਦੁੱਖ ਹੋ ਜੂ, ਇੱਧਰੋਂ ਹੋ ਜੂ, ਉਹ ਤੁਰ ਪਏ, ਚਲੋ ਜੀ ਕੰਮ ਨਿਬੜਿਆ। ਜਿਹੜਾ ਅੰਦਰੋਂ ਜੁੜਿਆ ਉਹਨੂੰ ਜੇ ਕੋਈ ਕਹਿੰਦਾ ਆ ਜਾ ਚੱਲੀਏ, ਉਹ ਕਹਿੰਦਾ ਹੁਣ ਨਹੀਂ ਜਾਂਦਾ, ਇੱਥੇ ਆ ਗਿਆ, ਹੁਣ ਮੇਰਾ ਜਨਮ ਹੈ, ਮੇਰਾ ਮਰਨ, ਮੇਰਾ ਸਾਰਾ ਕੁਝ ਇੱਥੇ ਹੀ ਹੈ। ਅਸੀਂ ਅੰਦਰੋਂ ਨਹੀਂ ਜੁੜਦੇ, ਮਾਫ ਕਰਿਓ, ਸਾਨੂੰ ਤਾਂ ਜਿਹੜਾ ਮਾੜੀ ਜਿਹੀ ਗੱਲ ਕਹਿੰਦਾ ਅਸੀਂ ਡੋਲ ਜਾਂਦੇ, ਉਦੋਂ ਹੀ ਉਦੋਂ ਹੀ ਭੱਜ ਤੁਰਦੇ।